ਦੇ ਵਿੱਚ ਦੋ ਤਿੰਨ ਜਿਹੜੀ ਵਾਰਦਾਤਾ ਸੀਗੀਆਂ ਲਗਾਤਾਰ ਜਿਹੜੀ ਇੱਕ ਸਨੇਚਿੰਗਸ ਦੀ ਸੀ ਇੱਕ ਜਿਹੜਾ ਈ ਸਰਵਿਸ ਸੈਂਟਰ ਹੈਗਾ ਉਹਦੇ ਅੰਦਰ ਜਿਹੜੀ ਵੜ ਕੇ ਰੋਬਰੀ ਹੋਈ ਸੀਗੀ ਉਸ ਸਬੰਧ ਵਿੱਚ ਮਾਨਯੋਗ ਐਸਐਸਪੀ ਸਾਹਿਬ ਬਟੰਡਾ ਵੱਲੋਂ ਵਕ ਵਕ ਟੀਮਾਂ ਬਣਾਈਆਂ ਗਈਆਂ ਸੀਗੀਆਂ ਜਿਸ ਦੇ ਵਿੱਚ ਥਾਣਾ ਕੈਂਟ ਥਾਣਾ ਕੋਤਵਾਲੀ ਸੀਆਈਏ ਇੰਚਾਰਜ 2 ਦੇ ਨਾਲ ਪੀਸੀਆਰ ਇੰਚਾਰਜ ਜਿਹੜੇ ਸੀਗੇ ਉਹਨਾਂ ਦੀ ਵਕ ਵਕ ਟੀਮਾਂ ਜਿਹੜੀ ਸੀਗੀਆਂ ਇਹਨਾਂ ਮਾਰਦਾਥੇ ਕੋਈ ਵਰਕ ਕਰ ਰਹੀਆਂ ਸੀਗੀ ਸੋ ਵਰਕ ਕਰਦੇ ਹੋਏ ਸੀਆਈਏ 2 ਦੀ ਟੀਮ ਨੂੰ ਵੱਡੀ ਸਫਲਤਾ ਹਾਸਲ ਹੋਈ ਜਿਹੜੀ ਇਹ ਸਰਵਿਸ ਸੈਂਟਰ ਕਮਲਨਾਰੋ ਕਲੋਨੀ ਦੇ ਵਿੱਚ ਇੱਕ ਲੁੱਟ ਹੋਈ ਸੀਗੀ ਜਿਸ ਦੇ ਵਿੱਚ ਮਕਦਮਾ ਨੰਬਰ 58 ਥਾਣਾ ਕੈਂਟਰ ਦੇ ਜਿਸਟਰ ਕੀਤਾ ਗਿਆ ਸੀਗਾ ਜਿਸ ਦੇ ਵਿੱਚ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ ਬਾਰੂ ਗੁਰਦਿੱਤਾ ਤੇ ਸੰਨੀ ਉਹਨਾਂ ਨੂੰ ਅਸੀਂ ਜਿਹੜਾ ਹੈਗਾ ਕਾਬੂ ਕਰ ਲਿਆ ਉਹਦੇ ਵਿੱਚੋਂ ਜਿਹੜੀ ਲੁੱਟ ਸੀਗੀ 68000 ਰੁਪਏ ਦੇ ਕਰੀਬ ਇਹਨਾਂ ਨੇ ਲੁੱਟ ਕੀਤੀ ਸੀਗੀ ਜਿਸ ਦੇ ਵਿੱਚੋਂ ਤਿੰਨ ਦੋਸ਼ੀਆਂ ਨੂੰ ਕਾਬੂ ਕਰਕੇ ਉਹਨਾਂ ਕੋਲੋਂ 20000 ਰੁਪਏ ਜਿਹੜੇ ਹੈਗੇ ਬਰਾਮਦ ਵੀ ਕਰ ਲਏ ਗਏ ਹਨ ਜਿਹੜਾ ਇਹਨਾਂ ਨੇ ਕਾਪਾ ਵਰਤਿਆ ਸੀਗਾ ਵਾਰਦਤ ਸਮੇ ਉਹ ਵੀ ਬ੍ਰੰਧ ਕਰ ਲਿਆ ਤੇ ਨਾਲ ਜਿਹੜੀ ਹੈਗੇ ਆ ਜਿਹੜੇ ਈ ਰਿਕਸ਼ਾ ਦੀ ਇਹਨਾਂ ਨੇ ਵਰਤੋਂ ਕੀਤੀ ਸੀਗੀ ਉਹ ਵੀ ਬ੍ਰੰਧ ਕਰ ਲਿਆ ਸੋ ਇਨਵੈਸਟੀਗੇਸ਼ਨ ਦੌਰਾਨ ਇਹ ਆਇਆ ਕਿ ਜਿਹੜਾ ਬਾਰੂ ਤੇ ਗੁਰਦੇਵ ਜਿਹੜਾ ਸੀਗਾ ਉਹ ਅੰਦਰ ਗਏ ਸੀਗੇ ਬਾਰੂ ਨੇ ਜਿਹੜਾ ਸੀਗਾ ਉਹਦੇ ਪੈਸੇ ਜਿਹੜੇ ਸੀਗੇ ਉਹ ਗੱਲੇ ਦੇ ਵਿੱਚੋਂ ਕੱਢੇ ਸੀਗੇ ਗੁਰਦੇਵ ਦੇ ਕੋਲ ਕਾਪਾ ਸੀਗਾ ਤੇ ਸੰਨੀ ਜਿਹੜਾ ਸੀਗਾ ਬਾਹਰ ਜਿਹੜਾ ਮੇਨ ਗੇਟ ਸੀਗਾ ਉਹਦੇ ਕੋਲ ਖੜਾ ਸੀਗਾ ਦੋ ਦੋਸ਼ੀ ਇਹਨਾਂ ਦੇ ਨਾਲ ਹੋਰ ਇਸ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਜਿਹੜਾ ਇੱਕ ਦੁਰਦਿੱਤ ਦਾ ਇਹ ਭਾਂਜਾ ਹੈਗਾ ਇੱਕ ਮੋਹਿਤ ਹੈ ਇਹ ਦੋਨੋਂ ਦੋਸ਼ੀ ਜਿਹੜੇ ਹੈਗੇ ਬਾਹਰ ਜਿਹੜੀ ਈ ਰਿਕਸ਼ਾ ਦੇ ਵਿੱਚ ਬੈਠ ਕੇ ਇਹ ਜਿਹੜੀ ਸੜਕ ਦੇ ਉੱਪਰ ਨਜ਼ਰ ਰੱਖ ਰਹੇ ਸੀਗੇ ਤੇ ਇਹਨਾਂ ਪੰਜਾਂ ਜਣਿਆਂ ਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇਹਦੇ ਵਿੱਚ ਅਸੀਂ ਤਿੰਨ ਦੋਸ਼ੀ ਸੀਆਈਏ 2 ਦੀ ਟੀਮ ਵੱਲੋਂ ਜਿਹੜੀ ਹੈਗੀ ਗ੍ਰਿਫਤਾਰ ਕਰ ਲਏ ਗਏ ਨੇ ਤੇ ਇਹਨਾਂ ਕੋਲੋਂ ਜਿਹੜੀ ਨਗਦੀ ਕਾਪਾ ਤੇ ਜਿਹੜਾ ਈ ਰਿਕਸ਼ਾ ਜਿਹੜਾ ਹੈਗਾ ਬ੍ਰੰਹ ਸਾਡੇ ਵੱਲੋਂ ਕਰ ਲਿਆ ਗਿਆ ਬਾਕੀ ਜਿਹੜੇ ਦੋ ਦੋਸ਼ੀ ਨੇ ਉਹਨਾਂ ਦੀ ਗ੍ਰਿਫਤਾਰੀ ਵਾਸਤੇ ਵੀ ਸਾਡੇ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਜਲਦੀ ਹੀ ਉਹਨਾਂ ਨੂੰ ਜਿਹੜਾ ਗ੍ਰ ਇਸ ਦੇ ਨਾਲ ਹੀ ਥਾਣਾ ਕੋਤਵਾਲੀ ਦੇ ਵਿੱਚ ਦੋ ਤਿੰਨ ਵਾਰਦਾਤਾਂ ਜਿਹੜੀਆਂ ਪਰਸ ਨੈਚਿੰਗ ਦੀਆਂ ਹੋਈਆਂ ਸੀਗੀਆਂ ਤੁਹਾਡੇ ਵੱਲੋਂ ਵੀ ਮੈਨੂੰ ਸ਼ੇਅਰ ਕੀਤੀ ਗਈ ਸੀਗੀ ਇਸ ਦੇ ਵਿੱਚ ਇੱਕ ਗੁੱਡੀ ਨਾਮ ਦੀ ਲੇਡੀ ਸੀਗੀ ਜੋ ਰਿਲਾਇੰਸ ਦੇ ਦਬਾਂਦ ਉੱਪਰ ਕੰਮ ਕਰਦੀ ਹੈ ਨਵੀਂ ਬਸਤੀ ਜਦੋਂ ਜੋ ਇਹ ਜਾ ਰਹੀ ਸੀਗੀ ਛੁੱਟੀ ਤੇ ਕਰਕੇ ਦੋ ਜਿਹੜੇ ਮੋਟਰਸਾਈਕਲ ਸਵਾਰ ਸੀਗੇ ਉਹਨਾਂ ਨੇ ਜਿਹੜਾ ਇਹ ਪਰਸ ਸੀਗਾ ਸਨੈਚ ਕਰ ਲਿਆ ਸੀਗਾ ਤੇ ਪਰਸ ਦੇ ਵਿੱਚ ਇਹਦਾ ਡਾਕੂਮੈਂਟ ਸੀਗੇ ਇਹਦਾ ਮੋਬਾਈਲ ਫੋਨ ਸੀਗਾ ਨਾਲ 4-500 ਰੁਪਏ ਕੈਸ਼ ਸੀਗਾ ਸੋ ਉਹਦੇ ਵਿੱਚ ਜਿਹੜੀ ਸਾਡੀ ਪੀਸੀਆਰ ਦੀ ਟੀਮ ਨੇ ਮਿਹਨਤ ਕਰਦੇ ਹੋਏ ਜਿਹੜੇ ਹੈਗੇ ਦੋ ਦੋਸ਼ੀ ਜਿਹੜੇ ਹੈਗੇ ਨੇ ਉਹਨਾਂ ਦੀ ਪਛਾਣ ਕਰ ਲਈ ਗਈ ਤੇ ਥਾਣਾ ਕੋਤਵਾਲੀ ਦੀ ਟੀਮ ਵੱਲੋਂ ਇਹਨਾਂ ਦੋਨਾਂ ਦੋਸ਼ੀਆਂ ਨੂੰ ਜਿਹੜਾ ਹੈਗਾ ਗ੍ਰਫਤਾਰ ਕਰ ਲਿਆ ਗਿਆ ਇਹਦੇ ਵਿੱਚ ਨੂਰਪ੍ਰੀਤ ਨੂਰਾ ਤੇ ਇੱਕ ਪ੍ਰੇਮ ਸ਼ੂਟਰ ਨਾਮ ਦਾ ਵਿਅਕਤੀ ਜਿਹੜਾ ਸੀਗਾ ਸ਼ਾਰਦਤ ਤੇ ਵੀ ਸ਼ਾਮਲ ਸੀਗਾ ਦੋਨਾਂ ਦੋਸ਼ੀਆਂ ਨੂੰ ਅਸੀਂ ਗ੍ਰਫਤਾਰ ਕਰ ਲਿਆ ਜਿਹੜਾ ਇਹਨਾਂ ਨੇ ਮੋਟਰਸਾਈਕਲ ਜਿਸ ਦੇ ਉੱਪਰ ਆਏ ਸੀਗੇ ਨਾਲ ਜਿਹੜਾ ਇਹਨਾਂ ਨੇ ਪਰਸਨੈਜ ਕੀਤਾ ਸੀ ਉਹ ਤੇ ਇੱਕ ਜਿਹੜਾ ਮੋਬਾਈਲ ਇਹਨਾਂ ਨੇ ਪਰਸ ਦੇ ਵਿੱਚ ਮੋਬਾਈਲ ਸੀਗਾ ਰੈਡਮੀ ਦਾ ਉਹ ਵੀ ਅਸੀਂ ਜਿਹੜਾ ਹੈਗਾ ਵਾਰਦਾਤ ਤੋਂ ਇਨਾਂ ਦੋਸ਼ੀਆਂ ਤੋਂ ਫਰਦਰ ਵੀ ਜਿਹੜੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹਾਂ ਪੁੱਛਗਿਸ਼ ਕਰ ਰਹੇ ਹਾਂ ਇਹਨਾਂ ਨੇ ਜਿਹੜੇ ਹੋਰ ਵੀ ਜਿਹੜੀਆਂ ਪਰਸਨੈਚਿੰਗ ਦੇ ਵਾਰਦਾਤ ਤੁਹਾਨੂੰ ਜਿਹੜੀ ਅਨਜਾਮ ਦਿੱਤਾ ਉਹਦੇ ਸਬੰਧੀ ਜਿਹੜੀ ਗੱਲ ਬੋਲੀ ਹੈ ਉਸ ਸਬੰਧ ਵਿੱਚ ਵੀ ਇਹਨਾਂ ਦੇ ਖਿਲਾਫ ਵੀ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸੋ ਇਸ ਦੇ ਨਾਲ ਹੀ ਦੱਸਣਾ ਚਾਹਾਂਗੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਈ ਸਰਵਿਸ ਸੈਂਟਰ ਦੇ ਉੱਤੇ ਵਾਰਦਾਤ ਕੀਤੀ ਸੀਗੀ ਉਹਨਾਂ ਦਾ ਪਿਛਲਾ ਜਿਹੜਾ ਰਿਕਾਰਡ ਉਹ ਵੀ ਬਿਸ਼ੋਕੜ ਵੀ ਰਿਕਾਰਡ ਮਾੜਾ ਸੀਗਾ ਇਸ ਦੇ ਵਿੱਚ ਸੰਨੀ ਨਾਮ ਜਿਹੜਾ ਵਿਅਕਤੀ ਨੇ ਤੇ ਚਾਰ ਮੁਕਦਮੇ ਦਰਜ ਸੀਗੇ ਗੁਰਦਿੱਤਾ ਜਿਹੜਾ ਹੈਗਾ ਉਹਦੇ ਤੇ ਵੀ ਚਾਰ ਮੁਕਦਮੇ ਜਿਹੜੇ ਹੈਗੇ ਨੇ ਇਹ ਲੁੱਟਾਂ ਖੋਹਾਂ ਦੇ ਜਿਹੜੇ ਹੈਗੇ ਚੋਰੀਆਂ ਦੇ ਜਿਹੜੇ ਹੈਗੇ ਨੇ ਆਦੀ ਸੀਗੇ ਸੋ ਇਹਨਾਂ ਦੇ ਸਾਰਿਆਂ ਦੇ ਖਿਲਾਫ ਜਿਹੜੀ ਹੈਗੀ ਅਸੀਂ ਗ੍ਰਿਫਤਾਰ ਕਰਕੇ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈਗੀ ਅਸੀਂ ਕਰ ਰਹੇ ਹਾਂ ਤਾਂ ਕਿ ਜਿਹੜਾ ਹੈਗਾ ਇਹ ਕ੍ਰਿਮੀਨਲ ਵਿਅਕਤੀ ਨੇ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਸਖਤ ਕਾਰਵਾਈ ਕਰਕੇ ਇਹਨਾਂ ਦੇ ਨੱਥ ਪਾਈ ਜਾ ਸਕੇ ਸਰ ਇਹ ਮੰਗੂ ਵਿਅਕਤੀ ਇਹ ਆਟੋ ਰਿਕਸ਼ਾ ਨਹੀਂ ਇਹ ਜਿਹੜਾ ਆਟੋ ਰਿਕਸ਼ਾ ਹੈਗਾ ਇਹ ਮੋਹਿਤ ਨਾਮ ਦਾ ਵਿਅਕਤੀ ਹੈਗਾ ਉਹ ਇਹਨੂੰ ਚਲਾਉਂਦਾ ਸੀਗਾ ਕੱਲ ਜਦੋਂ ਪਰਸੋਂ ਰਾਤ ਨੂੰ ਇਹਨਾਂ ਨੇ ਸਨਹੀ ਆਦੋਂ ਜਾਮ ਦੇੰਦ ਤੋਂ ਪਹਿਲਾਂ ਪਲੈਨਿੰਗ ਕੀਤੀ ਉੱਥੇ ਵਾਰ ਦਾ ਇ ਰਿਕਸ਼ਾ ਦੇ ਵਿੱਚ ਜਿਹੜੇ ਹੈਗੇ ਇਕੱਠੇ ਸਵਾਰ ਹੋ ਕੇ ਗਏ ਸੀਗੇ ਸਨੀਆਂ ਨੂੰ ਅਸੀਂ ਗ੍ਰਿਫਤਾਰ ਕਰਨਾ ਹੈ ਮੋਹਿਦ ਜਿਹੜੇ ਹੈਗੇ ਆਟੋ ਵੀ ਅਸੀਂ ਗ੍ਰਿਫਤਾਰ ਬਰੰਦ ਕਰ ਲਏ ਤੇ ਬਾਕੀ ਜਿਹੜੇ ਦੋਸ਼ੀ ਨੇ ਉਹਨਾਂ ਨੂੰ ਵੀ ਅਸੀਂ ਜਲਦੀ ਗ੍ਰਿਫਤਾਰ ਕਰਨਾ ਸਰ ਇਸ਼ਚਾ ਦੇ ਨੰਬਰ ਠੀਕ ਹੈ ਕਿ ਨਹੀਂ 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 ਫਿਲਹਾਲ ਜਿਹੜਾ ਹੈਗਾ ਨੰਬਰ ਉਹਦੇ ਤੇ ਨਹੀਂ ਲੱਗਿਆ ਹੋਇਆ ਇਹਦੀ ਇਹ ਜਿਹੜੀ ਸਬੰਧਨ ਅਥਾਰਟੀ ਸਿਗਨਲ ਤੇ ਨੰਬਰ ਨਹੀਂ ਹੋਣਾ ਦਾ ਖਾਪੀ ਡੈਫੀਨਿਟਲੀ ਜਦੋਂ ਕੋਈ ਚੀਜ਼ ਦੇਖੋ ਹੁੰਦੀ ਹੈ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੌਰਾਨ ਜਿਹੜੇ ਤੱਤ ਸਾਹਮਣੇ ਆਉਂਦੇ ਨੇ ਜਿੱਦਾਂ ਹੁਣ ਤੁਸੀਂ ਦੱਸ ਰਹੇ ਹੋ ਵੀ ਰਿਕਸ਼ਾ ਵਾਲੇ ਜਿਹੜੀ ਗੱਲ ਹੈਗੀ ਜਿਹੜਾ ਵਿਦਆਊਟ ਨੰਬਰ ਪਲੇਟ ਜਾਂ ਉਹ ਤਾਂ ਉਹ ਜਿਹੜੇ ਵਾਹਨ ਹੈਗੇ ਆ ਉਹਨਾਂ ਦੇ ਖਿਲਾਫ ਵੀ ਉਹਨਾਂ ਸੀ ਮੋਹਨ ਚਲਾ ਕੇ ਉਹਨਾਂ ਤੇ ਕਾਨੂੰਨੀ ਕਾਰਵਾਈ ਕਰਾਂਗੇ ਤਾਂ ਕਿ ਜਿਹੜੀ ਹੈਗੀ ਹੈ ਜਿਹੜੀ ਇੱਕ ਚੀਜ਼ ਹੋਈ ਹੈ ਦੁਬਾਰਾ ਇਦਾਂ ਦੀ ਕੋਈ ਚੀਜ਼ ਨਾ ਹੋਵੇ ਉਹਦੇ ਜਿਹੜੀ ਹੈਗੀ ਆ ਅਸੀਂ ਉਸ ਸੰਬੰਧੀ ਵੀ ਕੋਸ਼ਿਸ਼ ਕਰਾਂਗੇ ਸਰ ਇੱਕ ਦੋਸ਼ੀ ਅੰਦਰ ਚਾਰਤੀ ਪੁਛ ਕੇ ਚਾਰਤੀ ਤੇ ਨਿਗਰਾਨੀ ਨੂੰ ਵੀ ਧਿਆਨ ਰੱਖਿਆ ਜਾਵੇ ਕਿ ਵਾਰ-ਵਾਰ ਵਾਰ-ਵਾਰ ਕਰਕੇ ਵਾਰ-ਵਾਰ ਹੋਣਿਆ ਨਾ ਕਿ ਤੁਮ ਦੇਖੋ ਘੋਕੇ ਤੇ ਵਾਰ-ਵਾਰ ਅਸੀਂ ਵੀ ਆਪਣੇ ਵੱਲੋਂ ਅੰਡਰ ਸੈਕਸ਼ਨ ਜਿਹੜੇ ਵੱਖ-ਵੱਖ ਆ ਗਏ ਪ੍ਰੀਵੈਂਟਿਵ ਐਕਸ਼ਨ ਲੈਂਦੇ ਰਹਿੰਨੇ ਹਾਂ ਉਹਨਾਂ ਉੱਪਰ ਪਰ ਜਿਹੜਾ ਜਿਹੜੇ ਬੰਦੇ ਦੀ ਜਿਹੜੇ ਕ੍ਰਿਮੀਨਲ ਇੰਟੈਂਟ ਬਣ ਗਈ ਜਦੋਂ ਕ੍ਰਾਈਮ ਕਰਦਾ ਪ੍ਰੋਵੈਂਸ਼ਨ ਵਾਸਤੇ ਅਸੀਂ ਪੀਸੀਆਰ ਜਿਹੜੇ ਐਕਟਿਵ ਸਾਡੇ ਸ਼ਹਿਰ ਦੇ ਵਿੱਚ ਹੁੰਦੇ ਨੇ ਪਰ ਜਦੋਂ ਕ੍ਰਾਈਮ ਹੋ ਜਾਂਦਾ ਉਸ ਤੋਂ ਬਾਅਦ ਅਸੀਂ ਇਹ ਸ਼ੋਰ ਕਰਦੇ ਹਾਂ ਵੀ ਇਹਦੇ ਖਿਲਾਫ ਵੀ ਕਾਰਵਾਈ ਸਖਤ ਤੋਂ ਸਖਤ ਹੋਵੇ ਅਸੀਂ ਇਹਨਾਂ ਦੇ ਖਿਲਾਫ ਜਿਹੜੀ ਹੈਗੀ ਲੁੱਟ ਦੀ ਜਿਹੜੀ ਵਾਰਦਾਤ ਕੀਤੀ ਹੈ ਰੋਬਰੀ ਦੇ ਧਰਾਵਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ ਹੈ ਕਿਉਂਕਿ ਹੁਣ ਇਹ ਪੰਜ ਦੋਸ਼ੀ ਜਿਹੜੇ ਹੈਗੇ ਨੇ ਵਿੱਚ ਇਨਵੋਲਵ ਨੇ ਇਸ ਤੋਂ ਬਾਅਦ ਜਿਹੜੀ ਹੁਣ ਇਹਦੇ ਖਿਲਾਫ ਜਿਹੜੀ ਫਰਦਰ ਜਿਹੜੇ ਸੈਕਸ਼ਨਸ ਹੈਗੇ ਨੇ ਉਹ ਐਡ ਕਰਕੇ ਇਹਨਾਂ ਨੂੰ ਸ਼ੋਰ ਕਰਾਂਗੇ ਕਿ ਜਿੱਦਾਂ ਦੇ ਖਿਲਾਫ ਕਾਰਵਾਈ ਹੋਵੇ ਤੇ ਇਹ ਜਿਹੜਾ ਜੋ ਇਹਨਾਂ ਨੂੰ ਵਾਅਦਾ ਤੋਂ ਅੰਜਾਮ ਦਿੱਤਾ ਹੈ ਇਸ ਚੀਜ਼ ਦਾ ਜਿਹੜਾ ਹੈਗਾ ਖਮਾਜਾਂ ਨੂੰ ਭੁਗਤਣਾ ਸਰ ਇਸ ਤੋਂ ਇਲਾਵਾ ਇੱਕ ਗੱਲ ਜਿਹੜੀ ਹੋਰ ਵੀ ਜਿਹੜੀ ਕੋਈ ਵੱਡ ਰੁਕੀਏ 50000 ਦੇ ਪਾਸੇ ਲਈ ਇਸ ਤੋਂ ਪਹਿਲਾਂ ਹੋਰ ਹੋਈ ਜੀ ਕੋਈ ਬਾਰੇ ਵੀ ਦੱਸੋ ਇਹ ਜਿਹੜੇ ਦੋ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹ ਕਾਫੀ ਸਮੇਂ ਤੋਂ ਜਿਹੜਾ ਹੈਗਾ ਇਹ ਪਰਸ ਦੀ ਜਿਹੜੀ ਸਨੇਚਿੰਗ ਸੀਗੀ ਇਹਨਾਂ ਤਕਰੀਬਨ 6-7 ਦੇ ਕਰੀਬ ਜਿਹੜੇ ਹੈਗੇ ਇਹਨਾਂ ਵਾਰਦਾਤਾਂ ਜਿਹੜੀਆਂ ਇਹਨਾਂ ਨੇ ਕੀਤੀਆਂ ਨੇ ਉਹਨਾਂ ਨੂੰ ਇਹਨਾਂ ਨੇ ਅਡਮਿਟ ਕੀਤਾ ਸੋ ਇਹਨਾਂ ਨੂੰ ਅਸੀਂ ਵੀ ਸਖਤ ਕਾਰਵਾਈ ਜਿਹੜੇ ਹੈਗੇ ਇਹਨਾਂ ਦੇ ਖਿਲਾਫ ਕਰਾਂਗੇ ਡੈਫੀਨਿਟਲੀ ਜਿਹੜੇ ਹੈਗੇ ਇਹਨਾਂ ਨੂੰ ਨਾਲ ਇਹਨਾਂ ਦੇ ਕੋਲ ਜਿਹੜਾ ਹੋਰ ਵੀ ਇਨਵੋਲ ਹੋਊਗਾ ਉਸ ਸੰਬੰਧ ਵੀ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਤੇ ਜਿਹੜੇ ਵੀ ਬੰਦੇ ਹੋਣਗੇ ਉਹਨਾਂ ਨੂੰ ਵੀ ਅਸੀਂ ਰੌਡਅਪ ਕਰਕੇ ਕਾਰਵਾਈ ਕਰਾਂਗੇ ਤੇ ਬਾਕੀ ਕਿਸੇ ਪੱਤਰ ਕਿ ਕਿੱਥੀ ਕੀ ਮੁੱਦੋ ਬਾਕੀ ਅੱਗੇ ਦੀ ਪ੍ਰਕਿਰਤੀ ਅਸੀਂ ਇਹਦੇ ਵਿੱਚ ਤਿੰਨ ਜਿਹੜੇ ਦੋਸ਼ੀ ਅਸੀਂ ਗ੍ਰਿਫਤਾਰ ਕੀਤੇ ਨੇ ਇਹਨਾਂ ਵਿੱਚੋਂ ਵਕ ਵਕ ਜਿਹੜੇ ਦੋਸ਼ੀ ਸੀਗੇ ਇਹਨਾਂ ਕੋਸ਼ ਇਹਨਾਂ ਨੇ ਦੱਸਿਆ ਕਿ ਜਿਹੜਾ ਇਹਨਾਂ ਦਾ ਭਾਂਦਾ ਹੈ ਗੁਰਦਿਤ ਦਾ ਉਹਦੇ ਕੋਲ ਪਿਆ ਇੱਕ ਜਿਹੜਾ ਮੋਹਿਤ ਨਾਮ ਦੇ ਵਿਅਕਤੀ ਕੋਲ ਉਹਦੇ ਕੋਲ ਲੈ ਕੇ ਗਿਆ ਸੀ ਕਿਉਂਕਿ ਵਾਰਤਨ ਕਰਨ ਤੋਂ ਬਾਅਦ ਇਹਨਾਂ ਨੇ ਪੈਸੇ ਆਪਸ ਵਿੱਚ ਕੁਝ ਵੰਡ ਲਏ ਸੀਗੇ ਕੁਝ ਇਹਨਾਂ ਨੇ ਖਰਚ ਕਰ ਦਿੱਤੇ ਸੀਗੇ ਇਹ ਦੇਖੋ ਜਿਹੜੇ ਮੋਹਿਤ ਤੇ ਸੰਨੀ ਜਿਹੜੇ ਹੈਗੇ ਨੇ ਆਟੋ ਰਿਕਸ਼ਾ ਚਲਾਉਂਦੇ ਨੇ ਉਸ ਤੋਂ ਇੱਕ ਦੂਜੇ ਨੂੰ ਜਾਣਦੇ ਨੇ ਗੁਰਦਿਤ ਵੀ ਇਹਨਾਂ ਨਾਲ ਜਿਹੜਾ ਹੈਗਾ ਪੁਰਾਣਾ ਲੰਬੇ ਸਮੇਂ ਤੋਂ ਜੁੜਿਆ ਹੋਇਆ ਤੇ ਇਹ ਮਤਲਬ ਇਦਾਂ ਕੋਈ ਰਿਸ਼ਤੇਦਾਰ ਜਾਂ ਉਹਦਾ ਨਹੀਂ ਹੈਗੇ ਆਪਸ ਵਿੱਚ ਦੋਸਤ ਹੀ ਸੀਗੇ ਤੇ ਪਹਿਲਾਂ ਇਹਨਾਂ ਨੇ ਸਨੀ ਦੇ ਕਰ ਇਕੱਠੇ ਹੋ ਕੇ ਪਲੈਨਿੰਗ ਕਰਕੇ ਫਿਰ ਇਹਨਾਂ ਨੇ ਵਾਰਦਾਤ ਨੂੰ ਜਾਂਦੇ। ਸਰ ਇਹ ਨਸ਼ਾ ਸ਼ੁਰੂ ਫੇਰ ਦੀ ਕਾਪੀ ਕਰਦੇ। ਦੇਖੋ ਦੋ ਤਾਂ ਜਿਹੜੇ ਬੰਦੇ ਹੈਗੇ ਨੇ ਉਹ ਆਟੋ ਦਾ ਰਿਕਸ਼ਾ ਦਾ ਕੰਮ ਕਰਦੇ ਨੇ। ਗੁਰਦੇਤ ਜਿਹੜਾ ਹੈਗਾ ਉਹ ਨੇਬਰ ਦਾ ਤੇ ਕੰਮ ਕਰਦਾ। ਜਿਹੜਾ ਦੂਸਰਾ ਲੜਕਾ ਹੈਗਾ ਭਾਂਜਾ ਉਹਦਾ ਉਹ ਵਿਲਾ। ਇਹਨਾਂ ਕੋਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਕਾਪਾ ਜਿਹੜਾ ਵਰਤਿਆ ਸੀਗਾ ਜਿਹੜਾ ਆਪਾਂ ਤੁਸੀਂ ਵੀਡੀਓ 'ਚ ਦੇਖ ਰਹੇ ਹੋ ਜਿਹਦਾ ਕਾਪਾ ਲੈ ਕੇ ਜਾਂਦਾ ਗੁਰਦੇਤ ਉਹ ਅਸੀਂ ਗੁਰਦੇਤ ਦੇ ਉਹ ਪੋਜੀਸ਼ਨ ਤੋਂ ਬ੍ਰਾਂਚ ਕੀਤਾ। ਸਰ ਇਹ ਨਸ਼ਾ ਉੱਧਰ ਵੀ ਕਰਦੇ। ਥੋੜਾ ਬਹੁਤ ਜਿਹੜੇ ਦੀ ਅਸੀਂ ਮੈਡੀਕਲ ਜਦੋਂ ਕਰਾਵਾਂਗੇ ਪ੍ਰੇਮ ਫਿਟਰ ਦੇ ਪਹਿਲਾਂ ਇੱਕ ਮੁਕਦਮਾ ਦਰਜ ਹੈਗਾ ਇਹਦੇ ਪਹਿਲਾਂ ਵੀ ਇਹਨਾਂ ਜਿਹੜੇ ਹੈਗਾ ਸਨੈਚਿੰਗ ਦੀ ਵਾਰਦਾਤ ਤੋਂ ਜਾਂਮ ਦਿੱਤਾ ਸੀ ਜਿਹੜਾ ਇਹ ਬੰਦਾ ਹੀ ਚੋਰੀ ਸੈਂਕੜਾ ਇਹਨਾਂ ਚੇਮੀ ਨੇ ਪਿੰਨਲ ਦਿੱਤੀ ਇਹੋ ਹੀ ਬੰਦੇ ਨੇ ਇਹਨਾਂ ਨੂੰ ਜਾਂਮ ਦਿੱਤਾ ਜਾਂ ਨਵੀਂ ਤੁੰਗੋ ਦੇਖੋ ਜਿਹੜੀ ਇਹਨਾਂ ਨੇ ਪ੍ਰੀ ਇਲੀਮਿਨਰੀ ਇਨਵੈਸਟੀਗੇਸ਼ਨ ਚ ਇਹਨਾਂ ਨੇ ਇਹੀ ਮੰਨਿਆ ਵੀ ਇਹ ਜਿਹੜੀ ਵਾਰਦਾਤ ਸੀਗੀ ਇਹਨਾਂ ਨੇ ਪਹਿਲੀ ਵਾਰੀ ਇਹਦੇ ਨਾਲ ਪਹਿਲੀ ਵਾਰੀ ਕੀਤੀ ਸੀ ਕਿ ਇਸ ਤੋਂ ਇਲਾਵਾ ਇਹਨਾਂ ਨੇ ਹੋਰ ਕਈ ਵਾਰਦਾਤਾਂ ਨੂੰ ਜਾਂਮ ਦਿੱਤਾ ਹੋਇਆ ਹੈ ਜਿਹੜੇ ਸੰਨੀ ਹੈਗਾ ਪਹਿਲਾਂ ਵੀ ਉਹਦੇ ਤੇ ਚਾਰ ਮੁਕਦਮੇ ਦਰਜ ਨੇ ਆਲਮੋਸਟ ਲੁੱਟਾ ਖੋਹਾਂ ਦੇ ਦਰਜ ਨੇ ਜਿਹੜਾ ਗੁਰਦੇਤ ਹੈਗਾ ਗੁਰਦੇਤ ਤੇ ਵੀ ਚਾਰ ਮੁਕਦਮੇ ਆਲਮੋਸਟ ਲੁੱਟਾ ਖੋਹਾਂ ਦੇ ਨੇ ਪਰ ਉਹ ਜਿਹੜਾ ਹੈਗਾ ਉਹਦੇ ਤੇ ਐਂਡੀਪੀ ਸੈਕਟਾ ਕਮਪਟਰ ਤੁਹਾਡਾ ਪਹਿਲਾਂ ਐਸਟੀਪੜ ਬਾਅਦ ਕਿਵੇਂ ਕੀ ਹੋਊਂ ਤੇ ਕਿਹਨੂੰ ਅਹ ਕੌਣ ਦੋਸ਼ੀ ਨਹੀਂ ਨਹੀਂ ਪਹਿਲਾਂ ਇਹ ਸਭ ਤੋਂ ਪਹਿਲਾਂ ਇਹ ਸੰਨੀ ਦੇ ਘਰ ਇਕੱਠੇ ਹੁੰਦੇ ਨੇ ਕਿਥੇ ਪੂਰੀ ਪਲੈਨਿੰਗ ਕਰਦੇ ਨੇ ਪਲੈਨਿੰਗ ਕਰਨ ਤੋਂ ਬਾਅਦ ਤਕਰੀਬਨ ਪੌਣੇ ਕੁਵੱਟ ਦੇ ਕਰੀਬ ਜਿਹੜੇ ਹੈਗੇ ਨੇ ਸਿੱਧਾ ਉਸ ਸ਼ੌਪ ਤੇ ਜਾ ਕੇ ਵਾਰਦਾਤ ਨੂੰ ਜੰਮਾ ਰਾਦਮਾ ਅਗੇਤੀ ਕਿਤੇ ਤਾਂ ਕਹਿੰਦੇ ਲੋਕਾਂ ਨੂੰ ਦੂਰੀ ਦਾ ਬਲਾਕੇ ਜਾਂਦਾ ਨਹੀਂ ਕੰਮ ਕਰੀਂ ਕਰਾ ਬੱਚਾ